ਹਾਂਜੀ, ਕਿਵੇਂ ਹੋ ਸਾਰੇ? ਆਪਾਂ ਖੜੇ ਹਾਂ ਇਸ ਵਕਤ ਕਿੰਗਸ ਪਾਰਕ ਤੇ ਮੈਂ ਤੁਹਾਨੂੰ ਕਿੰਗਸ ਪਾਰਕ ਤੋਂ ਦਿਖਾਊਂਗਾ ਕਿ ਪਰਥ ਦਾ ਜਿਹੜਾ ਸਿਟੀ ਦਾ ਵਿਊ ਆ, ਉਹ ਕਿਸ ਤਰ੍ਹਾਂ ਦਾ ਵਾ। ਪਹਿਲਾਂ ਤੇ ਆਪਾਂ ਤੁਹਾਨੂੰ ਆਪਣਾ ਜਿਹੜਾ ਦਿਖਾਉਂਦੇ ਆ ਕਿੰਗਸ ਪਾਰਕ ਦਾ ਜਿਹੜਾ ਹੈਗਾ, ਜਿਹੜੀ ਵਰਲਡ ਵਾਰ ਵਨ ਤੇ ਵਰਲਡ ਵਾਰ ਟੂ ਦੀ ਯਾਦਗਾਰ ਦੇ ਵਿੱਚ ਜਿਹੜੀ ਆ ਯਾਦਗਾਰ ਬਣੀ ਆ। ਸੋ ਪਹਿਲਾਂ ਤੇ ਇਹ ਤੇ ਨਿਗਾਹ ਮਾਰਿਓ। ਤੇ ਇੱਥੇ ਪੌੜੀਆਂ ਜਿਹੜੀਆਂ ਉਹ ਬਣੀਆਂ ਹੋਈਆਂ ਵਾ ਤੇ ਅੱਗੇ ਚੱਲਦੇ ਆ। ਇਹ ਜਿਹੜੀ ਮਸ਼ਾਲ ਆ, ਆਲ ਦਾ ਟਾਈਮ ਇੱਥੇ ਜਗਦੀ ਰਹਿੰਦੀ ਆ ਚੌਵੀ ਆਵਰ ਤੇ ਇਹ ਵਰਲਡ ਵਾਰ ਵਨ ਤੇ ਵਰਲਡ ਵਾਰ ਟੂ ਦੀ ਯਾਦ ਵਿੱਚ ਸਾਰਾ ਕੁਝ ਜਿਹੜਾ ਇੱਥੇ ਬਣਿਆ ਵਾ। ਹੋਰ ਵੀ ਜਿਹੜੇ ਜਿਹੜੇ australia ਵਾਸਤੇ ਜਿਹੜੇ ਫੌਜੀ ਸੀ, ਲੜੇ ਆ ਜਾਂ ਸ਼ਹੀਦ ਹੋ ਗਏ ਆ, ਉਹਨਾਂ ਦੀਆਂ ਜਿਹੜੀਆਂ ਯਾਦਾਂ ਦੇ ਇੱਥੇ ਨਾਂ ਵੀ ਇੱਕ ਦੋ ਜਗ੍ਹਾ ਤੇ ਲਿਖੇ ਹੋਏ ਆ। ਉਹਦੀ ਗੱਲ ਫਿਰ ਕਦੇ ਕਰਾਂਗੇ। ਆਓ ਤੁਹਾਨੂੰ ਜਿਹੜਾ ਮੇਨ ਗੱਲ ਆ, ਵਿਊ ਦਿਖਾਉਣਾ ਵਾ ਪਰਥ ਸਿਟੀ ਦਾ ਕਿੰਗਸ ਪਾਰਕ ਤੋਂ। ਸਾਈਡ ਤੇ ਤੁਸੀਂ ਦ੍ਰਿਸ਼ ਦੇਖ ਸਕਦੇ ਆ, ਕਿੰਨਾ ਜ਼ਬਰਦਸਤ ਆ, ਕਿੰਨੀ ਸੋਹਣੀ ਗ੍ਰੀਨਰੀ ਆ। ਜੋ ਤੁਸੀਂ ਸਾਹਮਣੇ ਦੇਖ ਰਹੇ ਆ, ਇਹ ਵਰਲਡ ਆਪਣਾ ਵਾਰ ਮੈਮੋਰੀਅਲ ਇਹਨੂੰ ਕਹਿੰਦੇ ਆ। ਇਸ ਤੋਂ ਅੱਗੇ ਚੱਲਦੇ ਆ। ਇਹਦੀ ਸਾਈਡ ਦੇ ਉੱਪਰ ਲਗਭਗ ਪੂਰੀ ਪਰਥ ਸਿਟੀ ਦਾ ਵਿਊ ਤੁਸੀਂ ਇੱਥੋਂ ਹੀ ਦੇਖ ਸਕਦੇ ਆ। ਆ ਦੇਖੋ, ਇਹ ਬਣੀ ਆ ਯਾਦਗਾਰ, ਇਹਨੂੰ ਵਾਰ ਮੈਮੋਰੀਅਲ ਕਹਿੰਦੇ ਆ।
ਇਹਦੇ ਥੱਲੇ ਬਹੁਤ ਸਾਰੇ ਜਿਹੜੇ ਸੈਨਿਕ ਹੋਏ ਆ, ਸੋਲਜਰ ਹੋਏ, ਉਹਨਾਂ ਦੇ ਨਾਂ ਵੀ ਜਿਹੜੇ ਲਿਖੇ ਹੋਏ ਆ। ਆਸਟ੍ਰੇਲੀਅਨ ਨੇਵੀ ਦਾ ਜਿਹੜਾ ਬੈਚ ਲੱਗਾ ਹੋਇਆ ਵਾ। ਇੱਕ ਸਾਈਡ ਦੇ ਉੱਪਰ ਜਦੋਂ ਤੁਸੀਂ ਨਿਕਲੋਗੇ, ਤੁਹਾਨੂੰ ਵੱਡੀਆਂ ਬਿਲਡਿੰਗ ਦਿਸਣਗੀਆਂ। ਇਹ ਪਰਥ ਸਿਟੀ ਦਾ ਇੱਕ ਪਾਸੇ ਦਾ ਦ੍ਰਿਸ਼ ਆ। ਪਰਥ ਸਿਟੀ ਦੀਆਂ ਜਿੰਨੀਆਂ ਵੀ ਨਾਮੀ ਬਿਲਡਿੰਗਾਂ ਵਾ, ਉਹ ਸਾਰੀਆਂ ਤੁਹਾਡੇ ਸਾਹਮਣੇ ਦਿਖ ਰਹੇ ਆ ਤੁਸੀਂ। ਰਿਓ ਟਿੰਟੋ, ਹੋਰ ਵੀ ਜਿਹੜੀਆਂ ਬੀ ਐਚ ਪੀ ਦੀਆਂ ਜਿਹੜੀਆਂ ਵੱਡੀਆਂ ਕੰਪਨੀਆਂ ਇੱਥੇ ਦੀਆਂ ਮਾਈਨਿੰਗ ਦੇ ਵਿੱਚ ਕੰਮ ਕਰਦੀਆਂ, ਹੋਰ ਇੰਡਸਟਰੀਆਂ 'ਚ ਕੰਮ ਕਰਦੀਆਂ, ਉਹ ਇੱਥੇ ਆ। ਆ ਸਮੁੰਦਰ ਆ ਗਿਆ ਤੇ ਉਸ ਤੇ ਪਰਲੇ ਪਾਸੇ ਆਪਾਂ ਘੁੰਮਦੇ ਆ ਤੇ ਹੋਰ ਬਿਲਡਿੰਗਾਂ ਜਿਹੜੀਆਂ ਉਹ ਤੁਸੀਂ ਦੇਖ ਸਕਦੇ ਆ। ਇਹ ਸਾਰਾ ਵਿਊ ਤੁਸੀਂ ਸਿਟੀ ਦਾ ਇੱਥੋਂ ਦੇਖ ਸਕਦੇ ਆ। ਇੱਕ ਪਾਸੇ ਦਾ ਵਿਊ ਆ, ਹੁਣ ਤੁਹਾਨੂੰ ਮੈਂ ਦੂਸਰੇ ਪਾਸੇ ਦਾ ਵਿਊ ਤੇ ਲੈ ਚੱਲਦਾ ਵਾਂ। ਆਜੋ ਦੂਸਰੇ ਪਾਸੇ ਹੁਣ ਚੱਲਦੇ ਆ। ਇੱਕ ਪਾਸਾ ਤੁਸੀਂ ਸਾਈਡ ਦੇਖ ਚੁੱਕੇ ਆ। ਆਪਣਾ ਵਾਰ ਮੈਮੋਰੀਅਲ ਦੇਖੋ, ਕਿੰਨਾ ਖੂਬਸੂਰਤ ਜਿਹੜਾ ਦ੍ਰਿਸ਼ ਆ। ਤੇ ਆਹ ਦੇਖੋ, ਇੱਥੇ ਕਿੱਡੇ ਕਿੱਡੇ ਵੱਡੇ ਜਿਹੜੇ ਦਰਖਤ ਆ, ਇੱਥੇ ਬਹੁਤ ਬਹੁਤ ਪੁਰਾਣੇ ਦਰਖਤ ਆ ਤੇ ਨਾਲ ਉਹਨਾਂ ਦੇ ਨਾਂ ਤੇ ਕਈਆਂ ਦੀ ਹਿਸਟਰੀ ਵੀ ਲਿਖੀ ਹੋਈ ਆ। ਦੇਖੋ, ਹਾਂਜੀ, ਹੁਣ ਆ ਗਏ ਆਪਾਂ ਸਿਟੀ ਦੇ ਦੂਸਰੇ ਪਾਸੇ ਨੂੰ। ਉਸੇ ਹੀ ਆਪਾਂ ਪਾਰਕ ਵਿੱਚ ਖੜੇ ਆ, ਕਿੰਗਸ ਪਾਰਕ, ਜੋ ਤੁਹਾਨੂੰ ਦੱਸ ਚੁੱਕਾ ਪਹਿਲਾਂ ਹੀ। ਇਹ ਸਾਊਥ ਤੋਂ ਆ ਰਹੀ ਸਾਰੀ ਟ੍ਰੈਫਿਕ ਜਿਹੜੀ ਆ, ਇੱਥੋਂ ਆ ਰਹੀ ਆ। ਆ ਦੇਖੋ ਕਿੰਨਾ ਖੂਬਸੂਰਤ ਦ੍ਰਿਸ਼ ਆ, ਦੇਖੋ ਇਹ ਵੀ। ਇਹ ਆ ਕਿੰਗਸ ਪਾਰਕ ਤੋਂ ਪਰਥ ਸਿਟੀ ਦਾ ਵਿਊ।
ਬਿਲਕੁਲ ਖੂਬਸੂਰਤ ਦ੍ਰਿਸ਼ ਆ ਕਿੰਗਸ ਪਾਰਕ ਤੋਂ ਪਰਥ ਸਿਟੀ ਦਾ ਵਿਊ। ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਲੱਗਾ ਸਾਰਾ ਵਿਊ, ਕਿੰਨੀ ਕੁ ਗੱਲ ਤੁਹਾਨੂੰ ਜ਼ਬਰਦਸਤ ਲੱਗੀ ਆ, ਦੱਸਿਓ ਜਰੂਰ। ਵਾਰ ਮੈਮੋਰੀਅਲ ਤੋਂ ਫਿਰ ਇੱਕ ਵਾਰੀ ਦੁਬਾਰਾ ਇਹ ਸੀ ਪਰਥ ਸਿਟੀ ਦਾ ਵਿਊ ਕਿੰਗਸ ਪਾਰਕ ਤੋਂ। Thank you video watch ਕਰਨ।